ਜੇ ਝਾੜੂ ਚੱਕਣਾ ਤਾਂ ਛਿੱਤਰ ਖਾਓਗੇ। ਇਹਨਾਂ ਨੇ ਹੱਥ 'ਚ ਝਾੜੂ ਫੜਾ ਦੇਣਾ, ਗਲੀਆਂ ਨਾਲੀਆਂ ਸੁੰਬਰਦੇ ਫਿਰਿਓ, ਤੇ ਜਦੋਂ ਇਹਨਾਂ ਦਾ ਮਨ ਕਰੂਗਾ ਤੁਹਾਡੇ ਆ ਕੇ ਚਾਰ ਛਿੱਤਰ ਵੀ ਮਾਰ ਜਾਣਗੇ। ਤੇ ਮੈਜੋਰਿਟੀ ਨੇ ਇਹਨਾਂ ਨੂੰ ਕੀ ਕਰਨਾ? ਇਹਨਾਂ ਦੀਆਂ ਵੋਟਾਂ ਪਾ ਪਾ ਗਵਰਨਮੈਂਟਾਂ ਬਣਾਉਣੀਆਂ।
ਸਾਨੂੰ ਤੇਰੇ ਬਾਝੋਂ ਉਜੜੀਆਂ ਦਿਸਣ ਬਹਾਰਾਂ, ਕੌਣ ਯਾਰਾਂ ਬਿਨਾਂ ਲਵੇ ਦੁਖੀ ਦਿਲਾਂ ਦੀਆਂ ਸਾਰਾਂ। ਕੌਣ ਯਾਰਾਂ ਬਿਨਾਂ ਲਵੇ ਦੁਖੀ ਦਿਲਾਂ ਦੀਆਂ ਸਾਰਾਂ। ਦੱਸ ਕਿਹਨੂੰ ਗਲ ਲਾਈਏ, ਬਾਹਾਂ ਅੱਡ ਕੇ ਖਲੋਏ। ਦੱਸ ਕਿਹਨੂੰ ਗਲ ਲਾਈਏ, ਬਾਹਾਂ ਅੱਡ ਕੇ ਖਲੋਏ। ਮੁੜ ਆਉਂਦੇ ਪਰਦੇਸੀ ਕਦੇ ਮੁੜਦੇ ਨਾ ਮੋਏ। ਤੇਰੇ ਜਾਣ ਪਿੱਛੋਂ ਯਾਰਾ ਤੂੰ ਕੀ ਜਾਣੇ ਕਿੰਨਾ ਰੋਏ। ਤੇਰੇ ਜਾਣ ਪਿੱਛੋਂ ਯਾਰਾ ਤੂੰ ਕੀ ਜਾਣੇ ਕਿੰਨਾ ਰੋਏ।